ਹਾਂਜੀ ਸਰੋਤਿਓ, ਗੁਰੂ ਸਾਹਿਬ ਕਿਰਪਾ ਕਰਨ ਸਾਰਿਆਂ ਤੇ। ਸੁਣਾਓ, ਸਾਰੇ ਠੀਕ ਠਾਕ ਹੋ? ਔਰ ਜਿਹਦੇ ਮੂਹਰੇ ਵੀ ਵੀਡੀਓ ਆਉਂਦੀ ਆ, ਮੇਰੀ ਹੱਥ ਜੋੜ ਕੇ ਬੇਨਤੀ ਆ, ਮੈਂ ਤਾਂ ਇਹੋ ਹੀ ਕਹਿ ਸਕਦਾ, ਬਾਣੀ ਦਾ ਵਾਸਤਾ ਸੁਣ ਲਿਆ ਕਰੋ। ਸ਼ਾਇਦ ਜਿਸ ਤਰ੍ਹਾਂ ਮਨੁੱਖ ਆਪਣੇ ਕਰਮਾਂ ਨੂੰ ਰੋਂਦਾ, ਸ਼ਾਇਦ ਤੁਸੀਂ ਰੋਣੋਂ ਹਟ ਜਾਓ, ਕਿਉਂਕਿ ਜ਼ਰੂਰੀ ਆ। ਬਾਣੀ ਦੇ ਵਿੱਚ ਸ਼ਬਦ ਆਉਂਦਾ ਸਗਲ ਬਨਸਪਤ ਮਹਿ, ਸਗਲ ਬਨਸਪਤ ਬਨਸਪਤ ਮਹਿ। ਹੁਣ ਇੱਥੇ ਸਾਨੂੰ ਗੁਰੂ ਸਾਹਿਬ ਕੀ ਸਮਝਾ ਰਹੇ ਆ, ਇਹ ਸਾਨੂੰ ਸਮਝਣਾ ਬਹੁਤ ਜ਼ਰੂਰੀ ਆ। ਸਗਲ ਜਿਹੜਾ ਆ ਤਿੰਨ ਅੱਖਰ ਆ, ਅੱਗੇ ਬਨਸਪਤ ਪੰਜ ਅੱਖਰ ਆ, ਠੀਕ ਹੈ। ਹੁਣ ਜਦੋਂ ਪੰਜ ਤੇ ਤਿੰਨ ਅੱਠ ਹੋ ਗਏ, ਅੱਠ ਤੇ ਦੋ ਨੌ। ਹੁਣ ਜਦੋਂ ਨੌ ਅੱਖਰ ਹੋ ਗਏ ਆ, ਅੱਗੇ ਮਹਿ ਬਸੰਤਰ। ਹੁਣ ਜਦੋਂ ਆਪਣੇ ਤਿੰਨ ਤੇ ਪੰਜ ਅੱਠ ਤੇ ਦੋ ਦਸ, ਮੈਂ ਜਿਹੜਾ ਮੰਮਾ ਹਾਏ ਨੂੰ ਮੈਂ, ਤੇ ਅੱਗੇ ਹੈਗੇ ਚਾਰ। ਹੁਣ ਦਸ ਤੇ ਚਾਰ ਚੌਦਾਂ ਅੱਖਰ ਆ, ਹਨਾ। ਹੁਣ ਇਹਨਾਂ ਚੌਦਾਂ ਅੱਖਰਾਂ ਦੇ ਵਿੱਚ ਇੱਕ ਵਾਰੀ ਕੀ ਆ ਗਿਆ? ਕਿਹਨੂੰ ਸਮਝਾ ਰਹੇ ਆ? ਮਨੁੱਖ ਨੂੰ ਸਮਝਾ ਰਹੇ ਆ। ਇਹ ਮਨੁੱਖ ਦੀ ਗੱਲ ਹੋ ਰਹੀ ਪਹਿਲਾਂ, ਕਿਉਂਕਿ ਬਾਣੀ ਮਨੁੱਖ ਵਾਸਤੇ ਲਿਖੀ ਗਈ ਆ, ਮਨੁੱਖ ਵਾਸਤੇ ਜਿਹੜਾ ਆਪਣੇ ਆਪ ਨੂੰ ਮਨੁੱਖ ਸਮਝਦਾ। ਜਿਹੜੇ ਪਸ਼ੂ ਰਹਿ ਕੇ ਪੇਟ ਭਰ ਪਸ਼ੂਆ ਜੇ ਸੋਇਓ, ਉਹਨਾਂ ਵਾਸਤੇ ਲਿਖੀ ਗਈ ਆ। ਪਰ ਉਹ ਜਗਾ ਸਕਦੇ ਆ, ਮਨੁੱਖ ਬਣ ਸਕਦੇ ਆ, ਜੇ ਉਹ ਜੇ ਉਹ ਸਾਰਾ ਕੁਝ ਛੱਡ ਕੇ ਕਿਰਤ ਕਰਨ ਲੱਗ ਪੈਣ, ਚਿੱਟੇ ਕੱਪੜੇ ਪਾਉਣੇ ਛੱਡ ਕੇ, ਚਿੱਟੇ ਕੱਪੜੇ ਪਾਉਣੇ ਛੱਡ ਕੇ ਕਿਰਤੀ ਹੋ ਜਾਣ, ਉਹ ਵੀ ਮਨੁੱਖ ਬਣ ਸਕਦੇ ਆ। ਪਰ ਯਾਦ ਰੱਖਿਓ, ਗੁਰੂ ਨਾਨਕ ਸਾਹਿਬ ਨੂੰ ਪਤਾ ਸੀ, ਮਹਿਲਾ ਪਹਿਲਾ ਜੀ ਨੂੰ ਪਤਾ ਸੀ ਕਿ ਜਿਹੜੇ ਕਿਰਤੀਆਂ ਦੇ ਕੱਪੜੇ ਆ ਉਹ ਮੈਲੇ ਰਹਿਣੇ ਆ।
ਜਿਨ੍ਹਾਂ ਨੇ ਚਿੱਟੇ ਕੱਪੜੇ ਪਾਉਣੇ ਆ, ਉਹਨਾਂ ਨੇ ਕਿਰਤੀਆਂ ਦੇ ਉੱਤੇ ਰਾਜ ਕਰਨਾ। ਤੇ ਬਾਣੀ ਦੇ ਵਿੱਚ ਪਹਿਲਾਂ ਲਿਖਿਆ ਚਿੱਟੇ ਜਿਨ ਕੇ ਕੱਪੜੇ, ਵੀ ਐਵੇਂ ਨਾ ਸਮਝ ਲਓ ਜਿੱਦਾਂ ਚਿੱਟੇ ਕੱਪੜੇ ਇਦਾਂ ਇਹਨਾਂ ਦਾ ਮਨ ਹੋਊਗਾ, ਨਾ ਨਾ ਨਾ, ਅੰਦਰੋਂ ਕਾਲੇ ਆ। ਕੀ ਕਹਿੰਦੇ ਗੁਰੂ ਸਾਹਿਬ? ਸਗਲ ਬਨਸਪਤ। ਹੁਣ ਜਿਹੜੀ ਬਨਸਪਤ ਆ ਪੰਜ ਆ, ਉਦੋਂ ਬਾਅਦ ਅੱਠ ਤੋਂ ਬਾਅਦ ਕੀ ਆਉਂਦਾ? ਮੰਮਾ ਹਾਹੇ ਨੂੰ ਬਿਹਾਰੀ। ਹੁਣ ਬਨਸਪਤ ਮੈਂ ਬਸੰਤਰ। ਹੁਣ ਉਹ ਕਹਿੰਦੇ ਆ, ਗੁਰੂ ਸਾਹਿਬ ਸਮਝਾ ਰਹੇ ਆ ਵੀ ਜਿਹੜੀ ਬਨਸਪਤ ਆ ਉਹਦੇ ਵਿੱਚ ਪੈਂਤੀ ਆ, ਪੈਂਤੀਆਂ ਦੇ ਵਿੱਚ ਬਸੰਤਰ ਆ, ਪੈਂਤੀਆਂ ਦੇ ਵਿੱਚ ਬਸੰਤਰ ਆ। ਹੁਣ ਤੁਸੀਂ ਕਹਿਣਾ ਵੀ ਮੈਂ ਕੋਲੋਂ ਕਹਿ ਰਿਹਾ, ਨਹੀਂ ਕੋਲੋਂ ਨਹੀਂ ਕਹਿ ਰਿਹਾ। ਮੰਮਾ ਤੀਹ ਤੇ ਆਉਂਦਾ ਤੇ ਹਾਹਾ ਪੰਜ ਤੇ ਆਉਂਦਾ। ਇਹ ਇੱਕ ਵਾਰੀ ਪੈਂਤੀ ਆ ਗਿਆ। ਸਗਲ ਬਸੰਤਰ ਮੈਂ, ਸਗਲ ਬਨਸਪਤ ਮੈਂ ਬਸੰਤਰ। ਹੁਣ ਇਹਦੇ ਵਿੱਚ ਇੱਕ ਵਾਰੀ ਪੈਂਤੀ ਆ ਗਿਆ। ਹੁਣ ਇਹ ਗੱਲ ਹੈ ਕਿ ਮਨੁੱਖ ਦੀ। ਅੱਗੇ ਗੱਲ ਕੀ ਆਉਣੀ ਆ? ਸਗਲ। ਹੁਣ ਆ ਗਿਆ ਫੇਰ ਸਗਲ ਦੁਬਾਰਾ। ਸਗਲ ਦੂਧ ਮੇ ਕੀ ਆ। ਹੁਣ ਇਹ ਕਿੰਨੇ ਨੇ? ਸਗਲ ਫੇਰ ਤਿੰਨ, ਦੂਧ ਦੋ, ਪੰਜ। ਠੀਕ ਹੈ। ਹੁਣ ਜਦੋਂ ਸਗਲ ਦੂਧ ਮੈਂ ਮੈਂ ਫੇਰ ਆ ਗਿਆ, ਫੇਰ ਪੈਂਤੀ ਆ ਗਏ। ਸਗਲ ਸਗਲ ਦੂਧ ਮੈਂ, ਫੇਰ ਆ ਗਿਆ ਮੈਂ ਕੀ ਆ। ਹੁਣ ਗੁਰੂ ਸਾਹਿਬ ਕਹਿ ਰਹੇ ਆ ਵੀ ਜਿੱਦਾਂ ਦੁੱਧ ਦੇ ਵਿੱਚ ਘੇ ਆ, ਸਾਨੂੰ ਨਜ਼ਰ ਨਹੀਂ ਆਉਂਦਾ। ਸਾਡੇ ਇਹ ਪੈਂਤੀ ਅੱਖਰ ਅੱਖਰੀ ਸਰੀਰ ਦੇ ਵਿੱਚ ਪੈਂਤੀ, ਸਾਡਾ ਜਿਹੜਾ ਸਰੀਰ ਹੈ ਪੈਂਤੀ ਆ, ਇਸ ਸਰੀਰ ਦੇ ਵਿੱਚ ਸਾਨੂੰ ਰੱਬ ਨਜ਼ਰ ਨਹੀਂ ਆਉਂਦਾ। ਮੈਂ ਨਹੀਂ ਕਹਿ ਰਿਹਾ, ਉੱਤੇ ਲਿਖਿਆ ਆ ਰਿਹਾ, ਧਿਆਨ ਕਰੋ, ਗੁਰੂ ਸਾਹਿਬ ਕਹਿ ਰਹੇ ਆ। ਗੁਰੂ ਸਾਹਿਬ ਪਹਿਲਾਂ ਮਨੁੱਖ ਦੀ ਗੱਲ ਕਰਦੇ ਆ, ਉਸ ਤੋਂ ਬਾਅਦ ਪਸ਼ੂ ਤੇ ਦੁੱਧ ਦੀ ਗੱਲ ਕਰਦੇ ਆ। ਠੀਕ ਹੈ। ਉਸ ਤੋਂ ਬਾਅਦ ਕੀ ਕਹਿੰਦੇ ਆ? ਊਚ ਨੀਚ ਮੈਂ ਜੋਤ, ਊਚ ਤੇ ਨੀਚ ਦੇ ਵਿੱਚ ਜੋਤ ਇੱਕੋ ਹੀ ਆ। ਜਿਹੜੇ ਪੱਗਾਂ ਬੰਨ੍ਹਣ ਵਾਲੇ ਆ, ਅੰਮ੍ਰਿਤ ਛਕਣ ਵਾਲੇ ਆ, ਇਹਨਾਂ ਨੂੰ ਇਹ ਸ਼ਬਦ ਸਮਝ ਕਿਉਂ ਨਹੀਂ ਆਇਆ? ਸਗਲ ਬਨਸਪਤ ਮੈਂ ਬਸੰਤਰ, ਸਗਲ ਦੂਧ ਮੈਂ ਘੀਆ। ਹੁਣ ਇਹਦੇ ਵਿੱਚ ਚੌਦਾਂ ਅੱਖਰ ਤੇ ਨੌ ਅੱਖਰ। ਹੁਣ ਚੌਦਾਂ ਤੇ ਨੌ ਜਿਹੜੇ ਹੁੰਦੇ ਆ ਉਹ ਤੇਈ ਹੁੰਦੇ ਆ।
ਜੇ ਮਨੁੱਖ ਨੂੰ ਦੋ ਵਾਰੀ ਦੋ ਵਾਰੀ ਕਹਿਣ ਦਾ ਮਤਲਬ ਤੇਈਆਂ ਅੱਖਰਾਂ ਦੇ ਵਿੱਚ ਦੋ ਵਾਰੀ ਪੈਂਤੀ ਗਿਣਾ ਦਿੱਤੇ, ਮਨੁੱਖ ਦਾ ਅੰਦਰਲਾ ਪਾਸਾ ਤੇ ਮਨੁੱਖ ਦਾ ਬਾਹਰਲਾ ਪਾਸਾ, ਜੇ ਇਹ ਸਭ ਕੁਝ ਗਿਣਾ ਦਿੱਤਾ ਗੁਰੂ ਸਾਹਿਬ ਨੇ, ਤਾਂ ਫਿਰ ਊਚ ਨੀਚ ਮੈਂ ਜੋਤ ਸਮਾਣੀ, ਵੀ ਜਿਹੜੀ ਉਹਦੀ ਜੋਤ ਆ ਉਹ ਊਚ ਦੇ ਵਿੱਚ ਵੀ ਹੈਗੀ ਤੇ ਉਹ ਨੀਚ ਦੇ ਵਿੱਚ ਵੀ ਹੈਗੀ ਆ। ਪਰ ਇਸ ਸਿੱਖਾਂ ਨੂੰ, ਪੱਗਾਂ ਵਾਲਿਆਂ ਨੂੰ, ਗਾਤਰੇ ਪਾਉਣ ਵਾਲਿਆਂ ਨੂੰ, ਅੰਮ੍ਰਿਤ ਛਕਣ ਵਾਲਿਆਂ ਨੂੰ ਇਹ ਗੱਲ ਸਮਝ ਕਿਉਂ ਨਹੀਂ ਆਈ? ਔਰ ਮਹਿਲਾ ਪੰਜਵਾਂ ਜੀ ਸਮਝਾ ਰਹੇ ਆ, ਇਹ ਵੀ ਨਹੀਂ ਹੈਗਾ ਵੀ ਕੋਈ ਹੋਰ ਸਮਝਾ ਰਿਹਾ ਨਾ, ਮਹਿਲਾ ਪੰਜਵਾਂ ਜੀ ਸਮਝਾ ਰਿਹਾ ਜਿਹਨਾਂ ਨੇ ਆਪਣੀ ਸ਼ਹੀਦੀ ਦਿੱਤੀ ਬਾਣੀ ਤੋਂ। ਪਹਿਲਾਂ ਕੁਦਰਤ ਦੀ ਗੱਲ, ਉਸ ਤੋਂ ਬਾਅਦ ਦੁੱਧ ਦੀ ਗੱਲ ਹੋ ਰਹੀ ਆ ਵੀ ਦੁੱਧ ਵਿੱਚ ਘੇ ਆ। ਹੁਣ ਦੁੱਧ ਦੀ ਗੱਲ ਜੇ ਮੈਂ ਛੇੜੀ ਫਿਰ ਲੰਬੀ ਹੋ ਜਾਣੀ ਹੈ, ਪਰ ਮੈਂ ਹਿੰਟ ਧਿਆਨ ਦੇ ਦਿੰਦਾ, ਬੜਾ ਸਿੰਪਲ ਜਿਹਾ, ਧਿਆਨ ਦਿਮਾਗ 'ਚ ਰੱਖਿਓ। ਜਿਸ ਵੇਲੇ ਅਸੀਂ ਗਾਂ ਦਾ ਦੁੱਧ ਪੀਂਦੇ ਜਾਂ ਮੱਝ ਦਾ ਦੁੱਧ ਪੀਂਦੇ ਆ, ਹਨਾ, ਜਾਂ ਗਾਂ ਦਾ ਦੁੱਧ ਪੀਂਦੇ ਜਾਂ ਮੱਝ ਦਾ ਦੁੱਧ ਪੀਂਦੇ ਆ ਜਾਂ ਊਠਣੀ ਦਾ ਦੁੱਧ ਪੀਂਦੇ ਆ, ਠੀਕ ਹੈ, ਇਹਦਾ ਮਤਲਬ ਉਹਦੇ ਵਿੱਚ ਘੀ ਹੈਗਾ ਆ। ਇਹਦਾ ਮਤਲਬ ਜਿਹੜੇ ਮਾਂ ਦੇ ਸਰੀਰ ਦੇ ਤੱਤ ਆ, ਘੀ ਹੈਗਾ ਆ। ਤੇ ਜੇ ਉਹ ਅੰਦਰ ਮਾਂ ਦੇ ਦੁੱਧ ਅੰਦਰ ਤਿਆਰ ਕਰਦਾ ਆ, ਪਸ਼ੂ ਦੇ ਅੰਦਰ ਦੁੱਧ ਤਿਆਰ ਕਰਦਾ ਹੈ, ਤੇ ਮਨੁੱਖ ਦੇ ਅੰਦਰ ਵੀ ਉਹੀ ਦੁੱਧ ਤਿਆਰ ਕਰਦਾ। ਜਾਨਵਰ ਦਾ ਦੁੱਧ ਵਿਕਦਾ, ਪਸ਼ੂ ਦਾ ਦੁੱਧ ਵਿਕਦਾ, ਤੇ ਮਨੁੱਖ ਦਾ ਦੁੱਧ ਕਿਉਂ ਨਹੀਂ ਵਿਕਦਾ? ਥੋੜਾ ਜਿਹਾ ਦਿਮਾਗ ਚਲਾਇਓ, ਥੋੜਾ ਜਿਹਾ ਪਤਾ ਲੱਗੇ ਤੁਹਾਨੂੰ। ਗੁਰੂ ਸਾਹਿਬ ਕਹਿੰਦੇ ਊਚ ਨੀਚ ਮੈਂ ਜੋਤ, ਜੋਤ ਦੀ ਗੱਲ ਹੋ ਰਹੀ ਹੈ ਇੱਥੇ। ਕਿਹੜੇ ਜੋਤ ਦੀ ਗੱਲ ਹੋ ਰਹੀ ਹੈ? ਮੈਂ ਫਿਰ ਆ ਗਿਆ ਪੈਂਤੀ। ਬਾਰ-ਬਾਰ ਤੁਹਾਨੂੰ ਮੈਂ ਪੈਂਤੀ ਸਮਝਾ ਰਿਹਾ। ਇਸ ਸ਼ਬਦ ਦੇ ਵਿੱਚ ਪੰਜ ਵਾਰੀ ਮੈਂ ਆਇਆ, ਪੰਜ ਵਾਰੀ ਪੈਂਤੀ ਲਿਖਿਆ। ਥੋੜਾ ਜਿਹਾ ਦਿਮਾਗ ਨੂੰ ਖੋਲੋ ਵੀ ਪੈਂਤੀ ਕਿਉਂ ਲਿਖਿਆ। ਪੰਜ ਤੀਆ ਪੰਦਰਾਂ, ਠੀਕ ਹੈ, ਦਿਮਾਗ ਚ ਆ ਗਈ ਪੰਦਰਾਂ, ਤਿੰਨ ਨਾਲ ਸ਼ੁਰੂ ਹੋ ਗਿਆ, ਤ੍ਰੈ ਭਵਨਾ ਕੀ ਸੋਝੀ ਪਾਏ, ਪੰਦਰਾਂ ਭਗਤ।
ਤੇ ਉੱਤੇ ਹੈਗਾ ਨਾਮ ਪੱਚੀ, ਪੰਜ ਵਾਰੀ ਹੋਇਆ ਨਾ ਪੱਚੀ ਪੱਚੀ ਪੱਚੀ, ਨਾ ਨਾ ਨੰਨਾ ਨੰਨਾ ਪੱਚੀ ਤੇ ਆਉਂਦਾ। ਪਰ ਤੁਹਾਨੂੰ ਪੰਜ ਵਾਰੀ ਪੈਂਤੀ ਲਿਖਿਆ ਹੋਵੇ, ਕੁਦਰਤ ਦੇ ਤਰੀਕੇ ਨਾਲ ਸਮਝਾਇਆ ਹੋਵੇ, ਬਸ ਇੰਨਾ ਹੀ ਕਹਿ ਕੇ ਕਹਿਣੇ ਹੋਵੇ ਤੁਹਾਨੂੰ ਜੀ ਦੁੱਧ ਦੇ ਵਿੱਚ ਘੇ ਨਜ਼ਰ ਆਉਂਦਾ। ਇਹ ਤਾਤਿਆ ਭਾਈ, ਦੁੱਧ ਦੇ ਵਿੱਚੋਂ ਘੇ ਤੁਹਾਨੂੰ ਤਾਂ ਨਜ਼ਰ ਆਉਂਦਾ, ਕਿਉਂਕਿ ਤੁਸੀਂ ਗਿਆਨੀ ਆ, ਵਿਹਲੜ ਬੈਠੇ ਆ। ਜਿਹੜਾ ਆਪਣੇ ਸਰੀਰ ਨੂੰ ਅੱਠ ਘੰਟੇ, ਬਾਰਾਂ ਬਾਰਾਂ ਘੰਟੇ, ਚੌਦਾਂ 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 ਘੰਟੇ ਕਿਰਤ ਕਰਦਾ, ਉਹਨੂੰ ਪੁੱਛ ਕੇ ਦੇਖੋ ਦੁੱਧ ਚੋਂ ਘੇ ਕਿੱਦਾਂ ਘੇ ਨਿਕਲਦਾ। ਪੁੱਛ ਕੇ ਦੇਖੋ ਉਹਨੂੰ, ਦੱਸ ਦਊਗਾ ਤੁਹਾਨੂੰ। ਉਹਨੇ ਦੁੱਧ ਦੀ ਉਦਾਹਰਨ ਦੇਣੀ, ਉਹ ਆਪਣੀ ਜ਼ਿੰਦਗੀ ਦੀ ਉਦਾਹਰਨ ਦੇਣੀ ਆ, ਕਿਉਂਕਿ ਉਹਦੇ ਤੱਤ ਕੱਢੇ ਹੁੰਦੇ ਆ। ਆ ਰਹੇ ਸਮਝ ਨਹੀਂ? ਮੈਂ ਨਹੀਂ ਕਹਿ ਰਿਹਾ, ਪੰਜਵੇਂ ਪਾਤਸ਼ਾਹ ਜੀ ਕਹਿ ਰਹੇ ਆ, ਮੇਰੇ ਤੇ ਨਾ ਥੋਪ ਦਿਓ। ਹਾਂ, ਊਚ ਨੀਚ ਹਨਾ, ਨੀਚੋਂ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੇ ਐਸੀ ਲਾਲ ਤੁਧ ਬਿਨ ਕੌਣ ਕਰੇ ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ ਤਰੇ। ਆ ਗਈ ਸਮਝ ਨਹੀਂ ਆਈ? ਹੁਣ ਇਹ ਗੱਲ ਬੜੀ ਲੰਬੀ, ਇੱਥੇ ਭਾਵੇਂ ਦੋ ਘੰਟੇ ਬੋਲ ਲਈਏ, ਦੋ ਘੰਟੇ, ਚਾਰ ਘੰਟੇ, ਇੰਨੀ ਗੱਲ ਤੇ। ਸਗਲ ਤੁਹਾਨੂੰ ਕਿਉਂ ਨਹੀਂ ਪਤਾ ਲੱਗਾ? ਸਗਲ ਭਵਨ ਕੇ ਨਾਇਕਾ ਇੱਕ ਛਿਨ ਦਰਸ ਦਿਖਾਏ ਜੀ। ਹੁਣ ਇੱਥੇ ਸਗਲ ਭਵਨ, ਕਿਹੜੇ ਭਵਨ ਦੀ ਗੱਲ ਹੋ ਰਹੀ ਆ? ਪੰਜਵੇਂ ਪਾਤਸ਼ਾਹ ਸਤਿਗੁਰੂ ਰਵਿਦਾਸ ਮਹਾਰਾਜ ਦੇ ਸ਼ਬਦ ਨੂੰ ਉਹਦੀ ਵਿਆਖਿਆ ਕਰ ਰਹੇ ਇੱਥੇ। ਸਗਲ ਬਨਸਪਤ ਮਹਿ ਬਸੰਤਰ, ਜਿਸ ਤਰ੍ਹਾਂ ਪਸ਼ੂ ਦੇ ਅੰਦਰ ਬਸੰਤਰ ਲੱਗੀ ਹੋਈ ਹੈ ਨਾ, ਇਸ ਤਰ੍ਹਾਂ ਹੀ ਮਨੁੱਖ ਦੇ ਅੰਦਰ ਬਸੰਤਰ ਆ, ਏਦਾਂ ਹੀ ਪਸ਼ੂ ਦੇ ਅੰਦਰ ਬਸੰਤਰ ਆ। ਉਦਾਹਰਨ ਦਿੱਤੀ ਫਿਰ ਸਗਲ ਦੂਧ ਮੈਂ, ਮੈਂ ਫਿਰ ਆ ਗਿਆ ਮੈਂ ਕੀ ਆ ਨੌ ਨੌ ਤੇ ਚੌਦਾਂ ਨੂੰ ਸਮਝ ਲਓ, ਕਿਉਂਕਿ ਤੁਹਾਨੂੰ ਚੇਤਾ ਆਉਣਾ ਚਾਹੀਦਾ ਆ ਕਿ ਜਦੋਂ ਬ੍ਰਾਹਮਣ ਨੇ ਸਮੈ ਜਦੋਂ ਬ੍ਰਾਹਮਣ ਨੇ ਸਮੁੰਦਰ ਦਾ ਮੰਥਨ ਕੀਤਾ ਸੀ ਤਾਂ ਸਮੇਲ ਪਰਬਤ ਦੀ ਮਧਾਣੀ ਬਣਾਈ ਸੀ। ਅੱਜ ਉਹਨੂੰ ਸਮੇਲ ਪਰਬਤ ਦੀ ਮਧਾਣੀ ਦੀ ਲੋੜ ਨਹੀਂ। ਅੱਜ ਮਧਾਣੀ ਕਿਹੜੀ ਚੱਲਦੀ ਆ? ਪੱਗਾਂ ਵਾਲਿਆਂ ਨੂੰ ਮਧਾਣੀ ਬਣਾਇਆ ਹੋਇਆ ਨੇ, ਪੱਗਾਂ ਵਾਲਿਆਂ ਨੂੰ ਬ੍ਰਾਹਮਣ ਨੇ ਪੱਗਾਂ ਵਾਲਿਆਂ ਨੂੰ ਮਧਾਣੀ ਬਣਾ ਲਿਆ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅਰਥ ਵੇਦਾਂ ਸ਼ਾਸਤਰਾਂ ਤੋਂ ਕਰਦੇ ਨੇ। ਮੈਂ ਨਹੀਂ ਕਹਿ ਰਿਹਾ, ਤੁਸੀਂ ਕਰਦੇ ਹੋ। ਸਮਝ ਆ ਗਈ ਹੋਣੀ ਹੈ? ਨਹੀਂ ਆਈ? ਕਿਸ ਦਿਨ ਫੇਰ ਚਾਨਣਾ ਪਾ ਦੇਵਾਂਗੇ, ਹਨਾ। ਨੋਟ ਕਰਿਓ, ਜਦੋਂ ਜਾਨਵਰਾਂ ਦਾ ਦੁੱਧ ਪੀਂਦੇ ਆ ਤੇ ਬੜੇ ਖੁਸ਼ ਹੋ ਕੇ ਪੀਂਦੇ ਆ, ਉਦੋਂ ਇਹਨਾਂ ਨੂੰ ਮੂਛ ਨਹੀਂ ਦਿੰਦੀ ਉਹਦੇ ਵਿੱਚ, ਹਨਾ।
ਗੁਰੂ ਸਾਹਿਬ ਪਹਿਲਾਂ ਸਮਝਾ ਰਹੇ ਆ ਵੀ ਜਿਸ ਤਰ੍ਹਾਂ ਪਸ਼ੂ ਦੇ ਅੰਦਰ ਬ- ਬਸੰਤਰ ਆ, ਇਹ ਨੈਚੁਰਲ ਨੈਚੁਰਲ ਆ, ਕੁਦਰਤੀ ਹੈ। ਜਿੱਦਾਂ ਪਸ਼ੂ ਦੇ ਅੰਦਰ, ਮਨੁੱਖ ਦੇ ਅੰਦਰ ਬਸੰਤਰ ਆ, ਇਦਾਂ ਹੀ ਪਸ਼ੂ ਦੇ ਅੰਦਰ ਬਸੰਤਰ ਆ। ਜਦੋਂ ਤੁਸੀਂ ਪਸ਼ੂ ਦਾ ਦੁੱਧ ਪੀਂਦੇ ਆ, ਘੇ ਖਾਂਦੇ ਆ, ਦਹੀਂ ਖਾਂਦੇ ਆ, ਉਸ ਵੇਲੇ ਤੁਹਾਨੂੰ ਊਚ ਨੀਚ ਨਹੀਂ ਲੱਭਦੀ। ਉਸ ਵੇਲੇ ਬੜੇ ਚੌੜੇ ਹੋ ਕੇ ਖਾਂਦੇ ਆ, ਭਾਵੇਂ ਸ਼ੂਦਰ ਦੇ ਘਰੋਂ ਆਇਆ ਹੋਵੇ, ਹੈ ਚੂੜੇ ਚਮਾਰਾਂ ਦੇ ਘਰੋਂ ਆਇਆ। ਬੋਲੋ ਜੀ ਵਾਹਿਗੁਰੂ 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 ਵਾਹਿਗੁਰੂ। ਧੰਨਵਾਦ ਤੁਹਾਡਾ ਸਾਰਿਆਂ ਦਾ। ਸਾਧ ਸੰਗਤ ਜੀ, ਕੋਸ਼ਿਸ਼ ਕਰਿਆ ਕਰੋ ਬਾਣੀ ਨੂੰ ਆਪ ਪੜ੍ਹੋ, ਬਾਣੀ ਨੂੰ ਆਪ ਪੜ੍ਹ ਕੇ ਆਪ ਉਹਦੇ ਉੱਤੇ ਬੜਾ। ਫਿਰ ਮੈਂ ਕਹਿ ਰਿਹਾ, ਸ਼ਬਦ ਦੇ ਵਿੱਚ ਪੰਜ ਵਾਰੀ ਮੈਂ ਆਇਆ ਤੇ ਹਾਹੇ ਨੂੰ ਗੁਰੂ ਸਾਹਿਬ ਕਹਿੰਦੇ ਜਿਹੜਾ ਮਨੁੱਖ ਜਿਹੜਾ ਮਨੁੱਖ ਕਿਸੇ ਨੂੰ ਕਿਸੇ ਨੂੰ ਕਿਸੇ ਨੂੰ ਕਿਸੇ ਦੇ ਰਾਹੀਂ ਸਵਰਗ ਦੇਖਣਾ ਚਾਹੁੰਦਾ, ਗੁਰੂ ਸਾਹਿਬ ਕਹਿੰਦੇ ਉਹਨੂੰ ਸਵਰਗ ਨਹੀਂ ਮਿਲਣਾ। ਕਿਉਂ? ਕਿਉਂਕਿ ਹਾਹੇ ਨੂੰ ਐਸ ਕਰਕੇ ਲੱਗੀ ਹੋਈ ਆ, ਇਦਾਂ ਨਹੀਂ ਹੈਗੀ। ਆ ਰਹੀ ਸਮਝ? ਹਾਹੇ ਨੂੰ ਇਦਾਂ ਦਾ ਮਤਲਬ ਕਿ ਤੁਹਾਡੀ ਜ਼ੁਬਾਨ ਤੇ ਕਿਸੇ ਦਾ ਕੰਟਰੋਲ ਆ। ਤਾਂ ਜਿਹੜੇ ਫਿਰ ਉਹਦੇ ਹੋ ਜਾਂਦੇ ਨੇ, ਉਹਦੀ ਜ਼ੁਬਾਨ ਤੇ ਕੋਈ ਕੰਟਰੋਲ ਨਹੀਂ ਹੁੰਦਾ, ਫਿਰ ਉਹਦਾ ਹੀ ਹੁੰਦਾ। ਕਿਹਦਾ? ਬ੍ਰਾਹਮਣ ਦਾ ਨਹੀਂ, ਅਕਾਲ ਪੁਰਖ ਦਾ। ਜਿਹਨੂੰ ਗੁਰੂ ਨਾਨਕ ਸਾਹਿਬ ਗਗਨ ਮੈਂ ਥਾਲ ਰੱਬ ਚੰਦ, ਵੀ ਰੱਬ ਦੀ ਸੋਚ ਇਦਾਂ ਦੀ ਆ, ਇੱਥੇ ਪੂਰੀ ਧਰਤੀ ਤੇ ਪ੍ਰਕਾਸ਼ ਕੀਤਾ ਹੋਇਆ ਉਹਨੇ, ਪਰ ਤੁਹਾਨੂੰ ਸਮਝ ਨਹੀਂ ਆਉਣੀ ਕਿਉਂਕਿ ਤੁਹਾਡੇ ਦਿਮਾਗ ਦੇ ਵਿੱਚ ਭੁੱਖੇ ਸਾਧੂ ਬਸੇ ਹੋਏ ਆ। ਸਮਝ ਆ ਗਈ ਹੋਣੀ ਆ। ਧੰਨਵਾਦ ਤੁਹਾਡਾ।